ਸਮੇਂ ਸਿਰ ਤਨਖਾਹ ਨਾ ਪਾਉਣ ਅਤੇ ਵਿਭਾਗ ਦੀਆਂ ਆਪਣੀਆਂ ਬੱਸਾਂ ਨਾ ਪਾਉਣ ਦੇ ਵਿਰੋਧ ਦੇ ਵਿੱਚ ਅੱਜ PRTC ਅਤੇ ਪਨਬੱਸ ਦੇ ਕੱਚੇ ਕਰਮਚਾਰੀਆਂ ਵੱਲੋਂ ਕੀਤਾ ਰੋਸ ਪ੍ਰਦਰਸ਼ਨ ਅਤੇ ਦੋ ਘੰਟੇ ਕੀਤਾ ਬੱਸ ਸਟੈਂਡ ਜਾਮ। ਇਸ ਮੌਕੇ ਆਗੂ ਨੇ ਬੋਲਦਿਆਂ ਕਿਹਾ ਕਿ ਸਾਡੀ ਹਜੇ ਤੱਕ ਸਮੇਂ ਸਿਰ ਸੈਲਰੀ ਜਿਹੜੀ ਉਹ ਨਹੀਂ ਪਾਈ ਗਈ ਅਤੇ ਉੱਤੋਂ ਤਿਉਹਾਰਾਂ ਦੇ ਦਿਨ ਹਨ ਅਤੇ ਉਸ ਦੇ ਨਾਲ ਹੀ ਜਿਹੜੀਆਂ ਨੇ ਬੱਸਾਂ ਕੁਝ ਠੇਕੇ ਤੇ ਪਾਈਆਂ ਜਾ ਰਹੀਆਂ ਨੇ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਕਾਰ ਜਿਹੜੀਆਂ ਉਹ ਆਪਣੀਆਂ ਬੱਸਾਂ ਪਾਵੇ, ਜਿਸ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇ ਅਤੇ ਉਹਨਾਂ ਨਾਲ ਇਹ ਵੀ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਵੱਲੋਂ ਜਿਹੜੇ ਸੰਘਰਸ਼ ਨੇ ਉਹ ਅਮ, ਆਪਣਾ ਹੋਰ ਤਿੱਖੇ ਕੀਤੇ ਜਾਣਗੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦਾ ਬੱਸ ਸਟੈਂਡ ਜਿਹੜਾ ਇਹਨਾਂ ਵੱਲੋਂ ਦੋ ਘੰਟੇ ਦੇ ਲਈ ਜਾਮ ਕੀਤਾ ਗਿਆ ਹੈ ਅਤੇ ਇਹਨਾਂ ਨੇ ਨਾਲ ਇਹ ਵੀ ਕਿਹਾ ਕਿ ਸਰਕਾਰ ਨੇ ਅਗਰ ਉਹਨਾਂ ਦੀ ਮੰਗਾਂ ਤੇ ਨਾ ਗੌਰ ਕੀਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੇ ਜਿਹੜੇ ਉਹ ਤੇਜ਼ ਕੀਤੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ ਤੇ ਕੀ ਸੀ ਪੂਰਾ ਮਾਮਲਾ, ਕਿਉਂ ਕੀਤਾ ਗਿਆ ਇਹਨਾਂ ਵੱਲੋਂ ਬਠਿੰਡਾ ਦਾ ਬੱਸ ਸਟੈਂਡ ਜਾਮ।
ਤਨਖਾਹਾਂ ਨੇ ਉਹ ਅੱਜ ਤੱਕ ਸਾਡੇ ਵਿਭਾਗ ਵੱਲੋਂ ਨਹੀਂ ਪਾਈਆਂ ਗਈਆਂ ਤੇ ਨਾਲ ਦੀ ਨਾਲ ਇਹ ਸਰਕਾਰ ਨੇ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਇੱਕ ਵੀ ਆਪਣੀ ਮਾਲਕੀ ਦੀ ਬੱਸ ਨਹੀਂ ਪਾਈ ਤੇ ਉਸ ਦੇ ਬਦਲੇ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਸਕੀਮ ਬੱਸਾਂ ਪਾਉਣ ਜਾ ਰਹੀ ਹੋ, ਉਸ ਦਾ ਅੱਜ ਟੈਂਡਰ ਖੋਲ੍ਹਣ ਜਾ ਰਹੇ ਨੇ। ਉਸ ਦੇ ਵਿਰੋਧ ਵਜੋਂ ਅੱਜ ਅਸੀਂ ਪੰਜਾਬ ਭਰ ਦੇ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਪੰਜਾਬ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ ਕਿ ਸਰਕਾਰ ਮੁਲਾਜ਼ਮਾਂ ਨੂੰ ਪੱਕੇ ਕਰੇ ਤੇ ਵਿਭਾਗ ਦੀਆਂ ਆਪਣੀ ਮਾਲਕੀ ਦੀਆਂ ਬੱਸਾਂ ਪਾ ਕੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਵੇ। ਤੇ ਜਿਹੜਾ ਇੱਕ ਪਬਲਿਕ ਅਦਾਰਾ ਹੈ, ਜਿਹਦੇ ਰਾਹੀਂ ਲਗਭਗ ਪੱਚੀ ਤੋਂ ਸਤਾਈ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ ਹੈ, ਉਹਨੂੰ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਨਾ ਦੇ, ਇਸ ਅਦਾਰੇ ਦੀ ਰਾਖੀ ਕਰਦੇ ਹੋਏ ਇਸ ਅਦਾਰੇ ਦੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਆਪਣੀ ਮਾਲਕੀ ਦੀਆਂ ਬੱਸਾਂ ਪਾ ਕੇ ਵਿਭਾਗ ਦੀਆਂ ਜੜ੍ਹਾਂ ਮਜ਼ਬੂਤ ਕੀਤੀਆਂ ਜਾਣ। ਇਸੇ ਰੋਸ ਵਜੋਂ ਅੱਜ ਅਸੀਂ ਪੂਰੇ ਪੰਜਾਬ ਭਰ ਦੇ ਬੱਸ ਸਟੈਂਡਾਂ ਦੇ ਗੇਟਾਂ ਤੇ ਧਰਨੇ ਲਾ ਕੇ ਸਰਕਾਰ ਦਾ ਪਿੱਟ ਸਿਆਪਾ ਕਰਨ ਜਾ ਰਹੇ ਹਾਂ।
ਕਦੋਂ ਤੱਕ ਧਰਨਾ ਲੱਗਿਆ ਰਹੂਗਾ?
ਅੱਜ ਦਾ ਜਿਹੜਾ ਪ੍ਰੋਗਰਾਮ ਸਾਡਾ ਦੋ ਘੰਟੇ ਦਾ ਹੈ, ਬਾਰਾਂ ਤੋਂ ਦੋ ਵਜੇ ਤੱਕ। ਤਾਂ ਇੱਕ ਵਜੇ ਤੋਂ ਬਾਅਦ ਅਸੀਂ ਹਰੇਕ ਸ਼ਹਿਰ ਦੇ ਦੋ ਦੋ ਚੌਂਕ ਬਲੌਕ ਕਰਾਂਗੇ, ਕਿਉਂਕਿ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਅਜੇ ਤੱਕ ਕੋਈ ਵੀ ਮਸਲੇ ਦਾ ਹੱਲ ਕਰਨ ਦੇ ਲਈ ਗੱਲਬਾਤ ਵਿੱਚ ਨਹੀਂ ਪਏ, ਜਿਸ ਦੇ ਰੋਸ ਵਜੋਂ ਅਸੀਂ ਠੀਕ ਹੋਣ ਤੋਂ ਦਸ ਪੰਦਰਾਂ ਮਿੰਟ ਬਾਅਦ IT ਚੌਂਕ ਤੇ ਫੌਜੀ ਚੌਂਕ ਬਲੌਕ ਬਿਲਕੁਲ ਕਰਕੇ ਸ਼ਹਿਰ ਦਾ ਜਿਹੜਾ ਸਾਰਾ ਟ੍ਰੈਫਿਕ ਹੈ ਉਹ ਜਾਮ ਕਰਾਂਗੇ।